ਸਾਡੀ ਫੈਕਟਰੀ ਦੇ ਵਿੱਚ ਅਸੀਂ ਤੁਹਾਨੂੰ ਸਿਖਾਉਂਦੇ ਆ ਸਰਫ ਬਣਾਉਣਾ, ਸਰਫੇਸ ਕਲੀਨਰ ਫਰਸ਼ ਧੋਣ ਵਾਲਾ, glass cleaner, hand wash, bathroom cleaner, toilet cleaner, ਭਾਂਡੇ ਧੋਣ ਵਾਲਾ ਜੈਲ, ਕੱਪੜੇ ਧੋਣ ਵਾਲਾ ਜੈਲ ਅਤੇ ਫਰਨੈਲ। ਤੇ ਨਾਲ ਹੀ ਇਸ ਤਰ੍ਹਾਂ ਦੀ ਇੱਕ ਬੁੱਕ ਮਿਲਦੀ ਹੈ ਜਿਹਦੇ ਵਿੱਚ ਸਾਰੇ ਪਰਫਾਰਮੇ ਲਿਖੇ ਹੁੰਦੇ ਨੇ, ਕਿਹੜਾ ਕਿੰਨੇ ਗ੍ਰਾਮ ਪਾਉਣਾ ਹੈ, ਅਤੇ ਨਾਲ ਹੀ ਡਿਪਲੋਮੇ ਦਾ ਤੁਹਾਨੂੰ ਸਰਟੀਫਿਕੇਟ ਦਿੰਦੇ ਆ ਕਿ ਤੁਸੀਂ ਸਾਡੇ ਤੋਂ ਇਹ ਚੀਜ਼ਾਂ ਸਿੱਖ ਚੁੱਕੇ ਹੋ। ਤਾਂ ਦੋਸਤੋ, ਸਾਹਮਣੇ ਤੁਸੀਂ ਦੇਖ ਰਹੇ ਹੋ ਪੂਰੇ ਦਸ ਪ੍ਰੋਡਕਟ ਨੇ ਜੀ। ਇਹ ਸਾਡੀ ਫੈਕਟਰੀ ਪਿੰਡ ਤਲਵਾੜਾ ਤੇ ਸਿਟੀ ਪੈਂਦੀ ਹੈ ਜੀ ਆਪਾਂ ਨੂੰ ਜਾਖਲ, ਹਰਿਆਣੇ ਪੰਜਾਬ ਦੇ ਬਾਰਡਰ ਦੇ ਉੱਤੇ ਪਿੰਡ ਪੈਂਦਾ ਹੈ, ਜਾਖਲ ਸਿਟੀ ਪੈਂਦੀ ਹੈ। ਤੇ ਆਪਣਾ ਤੁਸੀਂ ਮੂਲਕ ਸਾਈਡ ਦੇਖ ਸਕਦੇ ਹੋ, ਸੰਗਰੂਰ, ਸੁਨਾਮ, ਜਾਖਲ, ਬੁਢਲਾਡਾ, ਮਾਨਸਾ, ਬੁਢਲਾਡਾ, ਜਾਖਲ, ਜਾਂ ਫਿਰ ਪਟਿਆਲਾ, ਸਮਾਣਾ, ਪਾਤੜਾਂ, ਜਾਖਲ, ਇਸ ਸਾਈਡੇ ਪੈ ਜਾਂਦਾ ਜੀ। ਤੇ ਜਾਖਲ ਦੇ ਨਾਲ ਹੀ ਆਪਣਾ ਪਿੰਡ ਹੈ ਜੀ ਤਲਵਾੜਾ, ਤਲਵਾੜੇ ਪਿੰਡ ਦੇ ਵਿੱਚ ਆਪਾਂ ਨੇ ਫੈਕਟਰੀ ਲਾਈ ਹੋਈ ਹੈ। ਤਾਂ ਦੋਸਤੋ, ਪੂਰੇ ਦਸ ਜਿਹੜੇ ਪ੍ਰੋਡਕਟ ਆ ਉਹਨਾਂ ਦੀ ਟ੍ਰੇਨਿੰਗ ਆਪਾਂ ਹਰ ਸੰਡੇ ਨੂੰ ਸਵੇਰੇ ਦਸ ਵਜੇ ਤੋਂ ਲੈ ਕੇ ਸ਼ਾਮ ਨੂੰ ਚਾਰ ਵਜੇ ਤੱਕ ਟ੍ਰੇਨਿੰਗ ਤੁਹਾਨੂੰ ਦਿੰਨੇ ਆ। ਇਕੱਤੀ ਸੌ ਰੁਪਏ ਆਪਾਂ ਫੀਸ ਰੱਖੀ ਹੋਈ ਹੈ। ਇਹਦੇ ਵਿੱਚ ਇਕੱਤੀ ਸੌ ਚ ਤੁਸੀਂ ਪੰਜ ਸੌ ਰੁਪਏ ਪਹਿਲਾਂ ਪਾ ਕੇ ਆਪਣੀ ਸੀਟ ਬੁੱਕ ਕਰਵਾ ਸਕਦੇ ਹੋ ਅਤੇ ਬਾਕੀ ਦਾ ਛੱਬੀ ਸੌ ਰੁਪਏ ਆ ਕੇ ਤੁਸੀਂ ਸਾਨੂੰ ਕੈਸ਼ ਦੇ ਸਕਦੇ ਹੋ। ਇਹ ਕੰਮ ਕਰਨ ਵਾਸਤੇ ਕੋਈ ਬਹੁਤੇ ਪੈਸਿਆਂ ਦੀ ਲੋੜ ਨਹੀਂ। ਤੁਸੀਂ ਆਪਣੇ ਘਰ ਦੇ ਇੱਕ ਕਮਰੇ ਤੋਂ ਪੰਜ ਚਾਰ ਪੰਜ ਸੱਤ ਹਜ਼ਾਰ ਰੁਪਇਆ ਲਾ ਕੇ ਸ਼ੁਰੂ ਕਰ ਸਕਦੇ ਹੋ ਜੀ। ਕੋਈ ਆਧੁਨਿਕ ਮਸ਼ੀਨ ਦੀ ਲੋੜ ਨਹੀਂ ਹੈ, ਕਿਸੇ ਚੀਜ਼ ਦੀ ਨਹੀਂ। ਸਾਰੀਆਂ ਚੀਜ਼ਾਂ ਆਪਾਂ ਹੱਥਾਂ ਨਾਲ ਆਪ ਤਿਆਰ ਕਰਨੀਆਂ ਨੇ ਅਤੇ ਇਸ ਤਰ੍ਹਾਂ ਹੀ ਪ੍ਰੈਕਟੀਕਲ ਕਰਕੇ ਤੁਹਾਨੂੰ ਦਿਖਾਈਆਂ ਜਾਂਦੀਆਂ ਨੇ ਤੇ ਪੂਰਾ ਸਿਖਾਇਆ ਜਾਂਦਾ ਹੈ। ਤੇ ਹਰ ਸੰਡੇ ਨੂੰ ਇਹ ਟ੍ਰੇਨਿੰਗ ਹੁੰਦੀ ਹੈ, ਇੱਕ ਦਿਨ ਦੀ ਟ੍ਰੇਨਿੰਗ ਹੁੰਦੀ ਹੈ। ਇੱਕ ਦਿਨ ਦੇ ਵਿੱਚ ਤੁਹਾਨੂੰ ਸਾਰੇ ਪ੍ਰੋਡਕਟ ਹੈ ਜਿਹੜੇ ਉਹ ਸਿਖਾ ਦਿੱਤੇ ਜਾਂਦੇ ਨੇ। ਅਗਰ ਤੁਹਾਨੂੰ ਲੱਗਦਾ ਕਿ ਤੁਸੀਂ ਦੂਰੋਂ ਸੰਡੇ ਨੂੰ ਟਾਈਮ ਤੇ ਨਹੀਂ ਪਹੁੰਚ ਸਕਦੇ, ਦਸ ਵਜੇ ਨਹੀਂ ਪਹੁੰਚ ਸਕਦੇ, ਤਾਂ ਤੁਸੀਂ ਸ਼ਨੀਵਾਰ ਨੂੰ ਆ ਸਕਦੇ ਹੋ। ਸ਼ਨੀਵਾਰ ਨੂੰ ਤੁਸੀਂ ਰਹੋ ਤੇ ਇੱਥੇ ਰਹਿਣ ਦਾ ਤੇ ਖਾਣ ਪੀਣ ਦਾ ਸਾਰਾ ਖਰਚਾ ਫ੍ਰੀ ਹੈ। ਤੁਸੀਂ ਉਹੀ ਇਕੱਤੀ ਸੌ ਹੀ ਦੇਣਾ, ਉਸੇ ਦੇ ਵਿੱਚ ਤੁਹਾਡਾ ਇੱਕ ਦਿਨ ਰਹਿਣ ਦਾ ਵੀ ਇੱਥੇ ਹੀ ਹੈ। ਅਗਰ ਤੁਸੀਂ ਨੇੜੇ ਹੋ, ਲੱਗਦਾ ਤੁਸੀਂ ਐਤਵਾਰ ਨੂੰ ਸੰਡੇ ਨੂੰ ਸਵੇਰੇ ਟਾਈਮ ਨਾਲ ਪਹੁੰਚ ਜਾਓਗੇ, ਤਾਂ ਤੁਸੀਂ ਸੰਡੇ ਨੂੰ ਆ ਜਾਓ। ਅਗਰ ਤੁਸੀਂ ਦੂਰ ਪਾਰ ਤੋਂ, ਤੁਸੀਂ ਸ਼ਨੀਵਾਰ ਨੂੰ ਆ ਸਕਦੇ ਹੋ, ਉਹਦੇ ਕੋਈ ਐਕਸਟਰਾ ਪੈਸੇ ਨਹੀਂ ਹੈਗੇ। ਤਾਂ ਦੋਸਤੋ, ਆ ਕੇ ਤੁਸੀਂ ਵੀ ਇਹ ਸਿੱਖੋ। ਬਾਕੀ ਤੁਹਾਡੀ ਗੱਲਬਾਤ ਕਰਵਾਉਂਦੇ ਆ ਜਿਹੜੇ ਸਿੱਖਣ ਆਏ ਨੇ ਕਿ ਉਹਨਾਂ ਨੂੰ ਸਿੱਖ ਕੇ ਕਿਸ ਤਰ੍ਹਾਂ ਦਾ ਲੱਗਿਆ ਤੇ ਕੀ ਗੱਲਬਾਤ ਹੈ। ਤਾਂ ਦੋਸਤੋ, ਬਹੁਤੇ ਪੈਸਿਆਂ ਦੀ ਲੋੜ ਨਹੀਂ, ਜਿੰਨਾ ਚਿਰ ਜੀਵਾਂਗੇ ਉਨਾ ਚਿਰ ਇਹ ਕੰਮ ਚੱਲੂਗਾ। ਸਾਰੇ ਪ੍ਰੋਡਕਟਾਂ ਦੀ ਜਿਹੜੀ ਡਿਮਾਂਡ ਹੈ ਇਹ ਦਿਨ ਪਰ ਦਿਨ ਵੱਧ ਰਹੀ ਹੈ, ਇਹ ਕਦੇ ਫੇਲ ਹੋਣ ਵਾਲਾ ਕੰਮ ਨਹੀਂ, ਆਉਣ ਵਾਲੇ ਸਮੇਂ 'ਚ ਇਹ ਕੰਮ ਵਧਣਾ ਹੀ ਵਧਣਾ। ਤਾਂ ਆਓ ਦੋਸਤੋ, ਬਾਕੀ ਆਪਾਂ ਗੱਲਬਾਤ ਕਰਦੇ ਹਾਂ ਜਿਹੜੇ ਸਿੱਖਣ ਆਏ ਹੋਏ ਨੇ। ਤੇ ਤੁਸੀਂ ਵੀ ਜ਼ਿਆਦਾ ਦੇਰ ਜ਼ਿਆਦਾ ਸਮਾਂ ਖਰਾਬ ਨਾ ਕਰੇ, ਅੱਜ ਆ ਚੱਕੋ ਆਪਣਾ ਫੋਨ ਤੇ ਦਿੱਤੇ ਹੋਏ ਸਕਰੀਨ ਦੇ ਉੱਤੇ ਚੱਲ ਰਹੇ ਨੰਬਰਾਂ ਦੇ ਉੱਤੇ ਕਾਲ ਕਰਕੇ ਆਪਣੀ ਸੀਟ ਬੁੱਕ ਕਰਵਾ ਲਓ ਤੇ ਸੰਡੇ ਨੂੰ ਤੁਸੀਂ ਆ ਜਾਓ ਤੇ ਆ ਕੇ ਆਪਣੀ ਜਿਹੜੀ ਕੰਪਲੀਟ ਟ੍ਰੇਨਿੰਗ ਆ ਉਹ ਪੂਰੀ ਕਰ ਲਓ। ਤੇ ਜਿਹੜੇ ਬੇਰੁਜ਼ਗਾਰ ਭੈਣ ਭਾਈ ਨੇ ਜਾਂ ਕੋਈ ਰਿਟਾਇਰ ਜਿਹੜੇ ਅਫਸਰ ਨੇ, ਉਹ ਇਹ ਕੰਮ ਸਿੱਖ ਵੀ ਸਕਦੇ ਨੇ ਤੇ ਬਹੁਤੇ ਪੜ੍ਹੇ ਲਿਖੇ ਦੀ ਵੀ ਲੋੜ ਨਹੀਂ, ਅਨਪੜ੍ਹ ਬੰਦਿਆਂ ਤੱਕ ਵੀ ਇਹ ਕੰਮ ਸਿੱਖ ਸਕਦਾ। ਤਾਂ ਪੜ੍ਹੇ ਦੀ ਲੋੜ ਨਹੀਂ, ਕੜੇ ਦੀ ਲੋੜ ਹੈ, ਲੋੜ ਪੈਂਦੀ ਹੈ। ਤੇ ਇਹ ਜਿਹੜੇ ਕੋਈ ਬੇਰੁਜ਼ਗਾਰ ਸਮਝਦਾ ਆਪਣੇ ਆਪ ਨੂੰ, ਉਹਦੇ ਲਈ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਵੱਧ ਤੋਂ ਵੱਧ ਗਰੁੱਪਾਂ ਤੱਕ, ਤਾਂ ਕਿ ਕਿਸੇ ਭੈਣ ਕੋਲੇ, ਕਿਸੇ ਭਾਈ ਕੋਲੇ, ਐਸੇ ਕੋਲੇ ਵੀਡੀਓ ਜਾਵੇ ਜਿਹਨੂੰ ਇਸ ਵੀਡੀਓ ਦੀ ਜ਼ਰੂਰਤ ਹੋਵੇ ਅਤੇ ਉਹ ਸਾਡੇ ਕੋਲ ਆ ਕੇ ਟ੍ਰੇਨਿੰਗ ਲੈ ਸਕੇ ਵੀਡੀਓ ਦੇ ਜ਼ਰੀਏ।
ਤੇ ਉਹਦੇ ਕੋਲੇ ਵੀਡੀਓ ਪਹੁੰਚੇ, ਉਹ ਸਾਡੇ ਤੋਂ ਆ ਕੇ ਟ੍ਰੇਨਿੰਗ ਲਵੇ, ਸਿੱਖੇ ਤੇ ਆਪਣਾ ਕਾਰੋਬਾਰ ਚਲਾਵੇ। ਇਸ ਟ੍ਰੇਨਿੰਗ ਦੇ ਵਿੱਚ ਅਸੀਂ ਬਣਾਉਣ ਤੋਂ ਲੈ ਕੇ ਵੇਚਣ ਤੱਕ, ਕੱਚੇ ਮਾਲ ਕਿੱਥੋਂ ਮਿਲੂ, ਕਿਵੇਂ ਮਿਲੂ, ਸਾਰੀਆਂ ਜਿਹੜੀਆਂ ਗੱਲਾਂ ਬਾਤਾਂ ਨੇ, ਇਹ ਪੂਰੀ ਟ੍ਰੇਨਿੰਗ ਹੈ ਜੀ। ਬਣਾਉਣ ਤੋਂ ਲੈ ਕੇ ਵੇਚਣ ਤੱਕ ਦੀ ਸਾਰੀ ਟ੍ਰੇਨਿੰਗ ਦਿੰਦੇ ਆ, ਕਿਵੇਂ ਬਣਾਉਣਾ, ਕਿਵੇਂ ਵੇਚਣਾ ਤੇ ਕਿੱਥੋਂ ਕੱਚਾ ਮਾਲ ਮਿਲੂਗਾ, ਕਿੱਥੋਂ ਬੋਤਲਾਂ, ਕਿੱਥੋਂ ਸਟਿੱਕਰ, ਕਿੱਥੋਂ ਲੈਵਲ। ਤੇ ਵੀਡੀਓ ਨੂੰ ਕਰ ਦਿਓ ਸ਼ੇਅਰ ਤੇ ਆਜੋ ਫਿਰ ਕਰਦੇ ਆ ਗੱਲਬਾਤ।
ਸਤਿ ਸ਼੍ਰੀ ਅਕਾਲ ਦੋਸਤੋ, ਹਰ ਸੰਡੇ ਦੀ ਤਰ੍ਹਾਂ ਇਹ ਸੰਡੇ ਵੀ ਦਸ ਪ੍ਰੈਕਟੀਕਲ ਜਿਹੜੇ ਘਰਾਂ ਦੇ ਵਿੱਚ ਯੂਜ਼ ਹੋਣ ਵਾਲੇ ਦਸ ਪ੍ਰੋਡਕਟ ਨੇ, ਹੋਮ ਕਲੀਨਿੰਗ ਪ੍ਰੋਡਕਟ ਦੇ ਪ੍ਰੈਕਟੀਕਲ ਟ੍ਰੇਨਿੰਗ ਹੈ ਜਿਹੜੀ ਉਹ ਹੋ ਚੁੱਕੀ ਹੈ ਜੀ। ਤੁਸੀਂ ਦੇਖ ਸਕਦੇ ਹੋ, ਜਿਹਦੇ ਵਿੱਚ ਆਪਾਂ ਨੇ surface cleaner, glass cleaner, hand wash, bathroom cleaner, toilet cleaner ਤੇ ਆਪਣਾ ਇਹ ਟੀਪੋਲ ਬਣਾਇਆ ਜੀ, ਤੇ ਨਾਲੇ ਡਿਸ਼ ਵਾਸ਼ ਜੈਲ ਹੈ ਜੀ, ਭਾਂਡੇ ਧੋਣ ਵਾਲਾ ਜੈਲ ਲਿਕੁਇਡ ਤੇ ਕੱਪੜੇ ਧੋਣ ਵਾਲਾ ਲਿਕੁਇਡ ਡਿਟਰਜੈਂਟ, ਤੇ ਇੱਧਰ ਸਰਫ ਵੀ ਦੇਖ ਸਕਦੇ ਹੋ ਤੁਸੀਂ, ਤੇ ਨਾਲ ਇੱਧਰ ਫਰਨੈਲ ਵੀ ਹੈ। ਸੋ ਪੂਰੇ ਦਸ ਪ੍ਰੋਡਕਟ ਨੇ ਜੀ ਜਿਹੜੇ ਹਰ ਸੰਡੇ ਨੂੰ ਆਪਾਂ ਆਪਣੇ ਪਿੰਡ, ਆਪਣੀ ਫੈਕਟਰੀ ਦੇ ਵਿੱਚ, ਹੋਮ ਮੰਤਰਾ ਇੰਡਸਟਰੀ, ਪਿੰਡ ਤਲਵਾੜਾ, ਸਿਟੀ ਸ਼ਹਿਰ ਕਹਿ ਦਈਏ ਜਾਖਲ ਲੱਗਦਾ ਜੀ, ਤੇ ਉਹਦੇ ਵਿੱਚ ਆਪਾਂ ਅ, ਸਿਖਾਉਂਦੇ ਆ ਜੀ। ਅਗਰ ਅ, ਕਿਸੇ ਨੇ ਆਉਣਾ ਹੋਵੇ ਤਾਂ ਤੁਸੀਂ ਜਾਖਲ ਤੋਂ ਆ ਸਕਦੇ ਹੋ, ਅ, ਆਪਣਾ ਪਟਿਆਲੇ ਤੋਂ ਸਮਾਣਾ, ਪਾਤੜਾਂ, ਜਾਖਲ, ਸੰਗਰੂਰ ਸਾਈਡ ਤੋਂ ਲੁਧਿਆਣਾ, ਸੰਗਰੂਰ, ਸੁਨਾਮ, ਜਾਖਲ, ਬਠਿੰਡਾ ਸਾਈਡ ਤੋਂ ਬਠਿੰਡਾ, ਮਾਨਸਾ, ਬੁਢਲਾਡਾ, ਜਾਖਲ। ਸੋ ਸਾਡੇ ਵੀਰ, ਸਾਡੀ ਭੈਣ ਆਈ ਹੋਈ ਆ, ਇਹਨਾਂ ਨੇ ਸਿੱਖਿਆ ਤੇ ਆਪਾਂ ਇਹਨਾਂ ਨਾਲ ਗੱਲਬਾਤ ਕਰਾਂਗੇ ਵੀ ਇਹਨਾਂ ਨੂੰ ਕਿਵੇਂ ਦਾ ਲੱਗਿਆ, ਕਿਉਂਕਿ ਦੋਸਤੋ ਕਈ ਲੋਕਾਂ ਦੇ ਨਾ ਸਵਾਲ ਹੁੰਦੇ ਨੇ, ਕਈ ਸਵਾਲ ਹੁੰਦੇ ਨੇ। ਜਦੋਂ ਤੁਸੀਂ ਸਾਨੂੰ ਕਾਲ ਕਰਦੇ ਹੋ ਤਾਂ ਕਈ ਤਰ੍ਹਾਂ ਦੇ ਤੁਹਾਡੇ ਦਿਮਾਗ 'ਚ ਸਵਾਲ ਹੁੰਦੇ ਨੇ। ਉਹ ਸਵਾਲ ਅਸੀਂ ਕਹਿੰਦੇ ਆ ਵੀ ਸਾਰੇ ਟ੍ਰੇਨਿੰਗ ਦੇ ਵਿੱਚ ਹੱਲ ਕਰਾਂਗੇ, ਤੇ ਉਹ ਸਵਾਲ ਹੱਲ ਹੋਏ ਜਾਂ ਨਹੀਂ। ਇਕੱਤੀ ਸੌ ਰੁਪਿਆ ਇਹਨਾਂ ਨੇ ਲਾਇਆ ਟ੍ਰੇਨਿੰਗ ਦੇ ਉੱਤੇ, ਇਹਨਾਂ ਦਾ ਇਕੱਤੀ ਸੌ ਰੁਪਿਆ ਲੱਗਿਆ ਵੀ ਇਹਨਾਂ ਨੂੰ ਵਿਅਰਥ ਤਾਂ ਨਹੀਂ ਲੱਗਦਾ, ਵੇਸਟ ਤਾਂ ਨਹੀਂ ਲੱਗਦਾ, ਉਹ ਸਾਰੀ ਗੱਲਬਾਤ ਆਪਾਂ ਕਰਾਂਗੇ। ਭੈਣੀ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਠੀਕ ਹੋ ਜੀ?
ਹਾਂਜੀ, ਵਧੀਆ।
ਤੇ ਇੱਕ ਭੈਣ ਹੋਰੀ ਰਾਤ ਦੇ ਆਏ ਹੋਏ ਨੇ। ਮੈਂ ਇੱਥੇ ਇੱਕ ਚੀਜ਼ ਕਲੀਅਰ ਕਰਦਾ, ਅਗਰ ਕੋਈ ਦੂਰ ਪਾਰ ਦਾ ਆਉਣਾ ਚਾਹੁੰਦਾ ਹੈ, ਐਤਵਾਰ ਨੂੰ ਸਵੇਰੇ ਦਸ ਵਜੇ ਟ੍ਰੇਨਿੰਗ ਸਟਾਰਟ ਹੁੰਦੀ ਹੈ। ਅਗਰ ਉਹ ਉਹ ਉਹਨੂੰ ਲੱਗਦਾ ਵੀ ਮੈਂ ਸਵੇਰੇ ਟਾਈਮ ਤੇ ਨਹੀਂ ਪਹੁੰਚ ਸਕਦਾ, ਮੈਂ ਲੇਟ ਹੋ ਜੂ, ਮੈਂ ਦੂਰੋਂ ਆ, ਤਾਂ ਉਹ ਇੱਕ ਦਿਨ ਪਹਿਲਾਂ ਸ਼ਨੀਵਾਰ ਨੂੰ ਆ ਸਕਦਾ ਹੈ। ਤੇ ਭੈਣ ਹੋਰੀ ਅੱਜ ਵੀ ਰਹਿਣਗੇ, ਕਿਉਂਕਿ ਅੱਜ ਇਹ ਲੇਟ ਹੋ ਜਾਣਗੇ, ਅੱਜ ਸੰਡੇ ਹੈ, ਅੱਜ ਇਹਨਾਂ ਨੇ ਟ੍ਰੇਨਿੰਗ ਲੈ ਲਈ, ਅੱਜ ਇਹ ਰਹਿ ਕੇ ਹੁਣ ਕੱਲ ਨੂੰ ਆਪਣੇ ਘਰ ਚਲੇ ਜਾਣਗੇ, ਤੇ ਉਹ ਕੋਈ ਰਹਿਣ ਦੀ ਵੀ ਦਿੱਕਤ ਨਹੀਂ ਹੈਗੀ, ਆਪਾਂ ਉਹ ਵੀ ਗੱਲਬਾਤ ਕਰਾਂਗੇ। ਭੈਣ ਜੀ, ਤੁਸੀਂ ਰਾਤ ਰਹੇ, ਕੋਈ ਦਿੱਕਤ ਪਰੇਸ਼ਾਨੀ ਤਾਂ ਨਹੀਂ ਆਈ?
ਹਾਂਜੀ, ਨਹੀਂ ਵੀਰ ਜੀ, ਕੋਈ ਨਹੀਂ ਆਈ। ਸਾਨੂੰ ਖਾਣਾ ਵਧੀਆ ਮਿਲਿਆ, ਰਿਹਾਇਸ਼ ਵੀ ਵਧੀਆ ਮਿਲੀ ਹੈ, ਸਾਨੂੰ ਬਹੁਤ ਵਧੀਆ ਲੱਗਿਆ ਇੱਥੇ ਆ ਕੇ, ਸਾਨੂੰ ਆਪਣੇ ਘਰ ਪਰਿਵਾਰ ਵਾਂਗੂ ਲੱਗਿਆ।
ਠੀਕ ਹੈ ਜੀ। ਅੱਛਾ ਅੱਛਾ ਭੈਣ ਜੀ, ਸੁ- ਅ, ਸਿੱਖਣਾ ਚਾਹੀਦਾ ਜਾਂ ਨਹੀਂ ਸਿੱਖਣਾ ਚਾਹੀਦਾ? ਮਤਲਬ ਇਹ ਕੰਮ ਤੁਹਾਨੂੰ ਲੱਗਦਾ ਵੀ ਇਕੱਤੀ ਸੌ ਰੁਪਇਆ ਲਾ ਕੇ ਤੁਹਾਡੇ ਵੇਸਟ ਤਾਂ ਨਹੀਂ ਹੋਏ, ਜਾਂ ਇਹ ਇਕੱਤੀ ਸੌ ਲਾ ਕੇ ਕੰਮ ਸਿੱਖ ਲੈਣਾ ਚਾਹੀਦਾ?
ਨਹੀਂ ਜੀ, ਸਾਨੂੰ ਕੋਈ ਨਹੀਂ ਲੱਗਿਆ ਕਿ ਵੀ ਅਸੀਂ ਇਕੱਤੀ ਸੌ ਵੇਸਟ ਕੀਤਾ ਵਾ। ਸਾਨੂੰ ਬਹੁਤ ਵਧੀਆ ਲੱਗਿਆ, ਅਸੀਂ ਘਰੇ ਆਪਣਾ ਕੰਮ ਸ਼ੁਰੂ ਕਰਾਂਗੇ, ਤਾਂ ਕਰਕੇ ਅਸੀਂ ਇੱਥੇ ਆਏ ਸੀਗੇ ਵੀ ਅਗਾਂਹ ਆਪਣਾ ਆਪਦਾ ਰੋਜੀ ਰੋਟੀ ਅਸੀਂ ਅੱਗੇ ਕਮਾ ਸਕੀਏ।
ਜੀ, ਕਮਾ ਸਕੀਏ। ਅ, ਦੋਸਤੋ, ਮੈਂ ਅਕਸਰ ਕਹਿਣਾ ਹੁੰਦਾ ਵੀ ਵੱਡੇ ਨੌਕਰ ਬਣਨ ਨਾਲੋਂ ਮਾਲਕ ਬਣ ਜਾਓ, ਬੇਸ਼ੱਕ ਛੋਟੇ ਬਣ ਜਾਓ, ਬੇਸ਼ੱਕ ਘੱਟ ਤੋਂ ਸਟਾਰਟ ਕਰ ਲਓ, ਥੋੜੇ ਪੈਸਿਆਂ ਤੋਂ ਸਟਾਰਟ ਕਰ ਲਓ। ਤੇ ਅੱਛਾ ਅ, ਭੈਣ ਜੀ, ਅ, ਜਿਹੜੀਆਂ ਕੁੜੀਆਂ ਮਤਲਬ ਘਰ ਦੇ ਵਿੱਚ ਬੇਰੁਜ਼ਗਾਰ ਸਮਝਦੀਆਂ ਨੇ ਜਾਂ ਕੁਝ ਕਰਨਾ ਚਾਹੁੰਦੀਆਂ ਨੇ ਵੀ ਅਸੀਂ, ਉਹਨਾਂ ਲਈ ਇਹ ਉਹ ਇਹ ਕਰ ਪਾਉਣਗੀਆਂ ਜਾਂ ਔਖਾ ਕੰਮ ਹੈ? ਤੁਸੀਂ ਸਿੱਖਿਆ ਇਹ ਕੋਈ ਬੜਾ ਔਖਾ ਜਾਂ ਆਮ ਇਨਸਾਨ ਜਾਂ ਆਮ ਕੁੜੀ ਕਰ ਲੂ ਇਸ ਕੰਮ ਨੂੰ?
ਆਮ ਹਰ ਹਰ ਇੱਕ ਅਨਪੜ੍ਹ ਬੰਦਾ ਕੋਈ ਵੀ ਕਰ ਸਕਦਾ। ਹਾਂਜੀ, ਅਨਪੜ੍ਹ ਬਰੋ ਬੇਰੁਜ਼ਗਾਰ ਨਹੀਂ ਰਹਿਣਾ ਚਾਹੀਦਾ।
ਹਾਂਜੀ।
ਪੜ੍ਹੇ ਲਿਖੇ ਬੱਚੇ ਹਰ ਇੱਕ ਘ- ਘਰ ਦੇ ਵਿੱਚ ਆਪਣਾ ਕੰਮ ਚਲਾਓ ਆਪਣਾ।
ਕਰੋ।
ਤੇ ਹਾਂ, ਮਤਲਬ ਆਪ ਕਰ ਆਮ ਬੰਦਾ ਕਰ ਸਕਦਾ ਹੈ। ਅੱਛਾ ਬਾਈ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਕਿਹੜੀ ਜਗ੍ਹਾ ਤੁਸੀਂ?
ਮੈਂ ਧੂਰੀ ਤੋਂ ਜੀ।
ਧੂਰੀ ਤੋਂ। ਅੱਛਾ, ਕਿਵੇਂ ਤੁਹਾਡਾ ਇਕੱਤੀ ਸੌ ਰੁਪਏ ਪਹਿਲਾਂ ਦੱਸੋ, ਵੇਸਟ ਤਾਂ ਨਹੀਂ ਹੋਇਆ ਜਿਹੜਾ ਤੁਸੀਂ ਇਕੱਤੀ ਸੌ ਸਾਨੂੰ ਦਿੱਤਾ?
ਨਹੀਂ ਨਹੀਂ ਜੀ ਨਹੀਂ, ਬਿਲਕੁਲ ਠੀਕ ਠਾਕ ਹੈ ਜੀ, ਸਹੀ ਹੋਇਆ।
ਅੱਛਾ, ਕੰਮ ਸਿੱਖ ਕੇ ਕਿਵੇਂ ਦਾ ਲੱਗਿਆ, ਕਰ ਲਓਗੇ ਕੰਮ?
ਹਾਂਜੀ ਹਾਂ, ਵਧੀਆ ਲੱਗਿਆ ਜੀ।
ਆਮ ਲੋਕਾਂ ਨੂੰ ਜਿਹੜੇ ਬੇਰੁਜ਼ਗਾਰ ਸਮਝਦੇ ਨੇ ਆਪਦੇ ਆਪ ਨੂੰ, ਜਾਂ ਕਈ ਜਿਹੜੇ ਸਰਕਾਰੀ ਨੌਕਰੀਆਂ ਕਰਦੇ ਸੀ, ਉਹ ਰਿਟਾਇਰ ਹੋ ਜਾਂਦਾ ਬੰਦਾ, ਇਹ ਸਮਝਦਾ ਯਾਰ ਮੈਂ ਰਿਟਾਇਰ ਹੋ ਗਿਆ, ਹੁਣ ਮੈਂ ਖਾਲੀ ਹਾਂ, ਹਨਾ, ਕਿਉਂਕਿ ਖਾਲੀ ਜ਼ਿੰਦਗੀ ਖੜੀ ਖੜੀ ਜੀ ਹੁੰਦੀ ਹੈ। ਅਗਲਾ ਸੋਚਦਾ ਕੋਈ ਛੋਟਾ ਮੋਟਾ ਕਿੱਤਾ ਕਰਨਾ ਕਰ ਲੈ ਕਰ ਲਿਆ ਜਾਵੇ, ਤਾਂ ਕੀ ਆਮ ਬੰਦਾ ਇਹ ਕਿੱਤਾ ਕਰ ਸਕਦਾ?
ਹਾਂਜੀ ਹਾਂਜੀ, ਜ਼ਰੂਰ ਕਰ ਸਕਦਾ ਜੀ।
ਮਤਲਬ ਕਿ ਜੇ ਕੋਈ ਬੇਰੁਜ਼ਗਾਰ ਹੈ ਜਾਂ ਕੋਈ ਮਤਲਬ ਕਿ ਰਿਟਾਇਰ ਹੈ, ਉਹ ਕਰ ਸਕਦਾ?
ਹਾਂਜੀ ਹਾਂਜੀ, ਕਰ ਸਕਦਾ।
ਤਾਂ ਦੋਸਤੋ, ਬਹੁਤ ਆਸਾਨ ਜਿਹਾ ਹੈ, ਮਤਲਬ ਐਂ ਲੱਗਦਾ ਵੀ ਪਤਾ ਨਹੀਂ ਕਿਵੇਂ ਤਿਆਰ ਹੋਊਗਾ ਜਾਂ ਕਿਵੇਂ, ਬਿਲਕੁਲ ਆਸਾਨ ਹੈ। ਪਾਣੀ ਨਾਲ ਬਣਾਏ ਹੋਏ ਨੇ ਸਾਰੇ ਪ੍ਰੋਡਕਟ। ਪਾਣੀ ਤੋਂ ਪੈਸਾ ਕਮਾਉਣ ਦਾ ਤਰੀਕਾ ਜੀ, ਹਰ ਘਰ ਰੋਜ਼ਗਾਰ ਦੀ ਸੁਵਿਧਾ ਆਪਾਂ ਦੱਸਦੇ ਵੀ ਹੁੰਨੇ ਆ। ਅੱਛਾ ਵੀਰ ਜੀ, ਕੀ ਹਾਲ ਨੇ?
ਵਧੀਆ ਜੀ।
ਕਿੱਥੋਂ ਆਏ ਤੁਸੀਂ?
ਫਿਲੌਰ ਤੋਂ।
ਆ ਦੇਖੋ ਜੀ, ਲੁਧਿਆਣੇ ਤੋਂ ਅੱਗੇ ਫਿਲੌਰ ਤੋਂ ਆਏ ਨੇ। ਤੇ ਬਾਈ ਹੋਰਾਂ ਨੇ ਇੱਕ ਚੀਜ਼ ਮੈਂ ਤੁਹਾਨੂੰ ਦੱਸਦਾ ਕਿ ਬਾਈ ਹੋਰਾਂ ਨੇ ਅੱਜ ਸਮਾਨ ਲੈ ਵੀ ਲਿਆ। ਇਹ ਅੱਜ ਇਹਨਾਂ ਦੇ ਅੰਦਰ ਐਸਾ ਜਨੂਨ ਪੈਦਾ ਹੋਇਆ ਵੀ ਅੱਜ ਇਹਨਾਂ ਨੇ ਸਿੱਖ ਕੇ ਇਹਨਾਂ ਨੇ ਕਹਿੰਦੇ ਵੀ ਅਸੀਂ ਸਮਾਨ ਤਿਆਰ ਕਰਕੇ ਵੇਚਾਂਗੇ, ਤੇ ਸਮਾਨ ਲੈ ਕੇ ਵੀ ਚੱਲੇ ਨੇ। ਅੱਛਾ ਵੀਰ ਜੀ, ਕਿਵੇਂ ਦਾ ਮਹਿਸੂਸ ਹੋਇਆ ਰਿਹਾ ਕਿ ਤੁਹਾਨੂੰ?
ਵਧੀਆ ਜੀ, ਟ੍ਰੇਨਿੰਗ ਲੈਣੀ ਚਾਹੀਦੀ ਹਰੇਕ ਬੰਦੇ ਨੂੰ, ਨੌਲੇਜ ਲੈਣੀ ਚਾਹੀਦੀ ਜਿੱਥੋਂ ਮਿਲੇ।
ਜੀ ਜੀ।
ਹਾਂਜੀ।
ਅੱਛਾ, ਇਕੱਤੀ ਸੌ ਰੁਪਈਆ ਵਰਥ ਹੈ ਤੁਹਾਨੂੰ ਲੱਗਦਾ ਵੀ ਇਕੱਤੀ ਸੌ ਰੁਪਏ ਠੀਕ ਹੈ?
ਇਕੱਤੀ ਸੌ ਬਚ ਗਿਆ ਜੀ, ਬਹੁਤ ਵਧੀਆ ਹੈ, ਇਕੱਤੀ ਸੌ ਹੋਰ ਕਮਾ ਸਕਦੇ ਇਕੱਤੀ ਸੌ ਲਾ ਕੇ।
ਠੀਕ ਹੈ ਜੀ। ਅੱਛਾ, ਹੁਣ ਤੁਸੀਂ ਐਂ ਦੱਸੋ ਵੀ ਜਿਹੜੀ ਅੱਜ ਕੱਲ੍ਹ ਦੀ ਜਨਰੇਸ਼ਨ ਹੈ, ਜਿਹੜੇ ਆਪਦੇ ਆਪ ਨੂੰ ਬੇਰੁਜ਼ਗਾਰ ਸਮਝਦੇ ਨੇ, ਉਹਨਾਂ ਲਈ ਕੋਈ ਸੁਨੇਹਾ?
ਸੁਨੇਹਾ ਇਹੀ, ਕੰਮ ਕਰੋ ਬਸ, ਪੈਸੇ ਕਮਾਓ, ਇੱਥੇ ਬਹੁਤ ਕੁਛ ਆ।
ਜੀ ਬਿਲਕੁਲ। ਤਾਂ ਦੋਸਤੋ, ਇਹ ਕੰਮ ਤੁਸੀਂ ਆਮ ਸਾਡਾ ਕਰ ਸਕਦੇ ਹੋ, ਮਤਲਬ ਕੋਈ ਬਾਹਲੀ ਵੱਡੀ ਉਸ ਵਾਲੀ ਗੱਲ ਨਹੀਂ ਹੈਗੀ। ਤੇ ਆਏ ਸੀਗੇ ਸਾਰੇ ਵੀਰਾਂ ਨੂੰ ਬਹੁਤ ਸੋਹਣੀ ਟ੍ਰੇਨਿੰਗ ਆਪਾਂ ਦਿੱਤੀ ਹੈ, ਜਿਹਦੇ ਵਿੱਚ ਸਵੇਰ ਦਾ ਖਾਣਾ ਤੇ ਸਵੇਰ ਦਾ ਨਾਸ਼ਤਾ, ਦੁਪਹਿਰ ਦਾ ਖਾਣਾ ਬਿਲਕੁਲ ਫ੍ਰੀ ਹੁੰਦਾ ਇਸ ਟ੍ਰੇਨਿੰਗ ਦੇ ਵਿੱਚ। ਅਗਰ ਕੋਈ ਦੂਰੋਂ ਪਾਰੋਂ ਆ ਰਿਹਾ, ਰਾਤ ਰਹਿਣਾ, ਇੱਕ ਰਾਤ ਰਹਿਣਾ, ਦੋ ਰਾਤਾਂ ਰਹਿਣੀਆਂ ਨੇ, ਉਹ ਵੀ ਖਾਣਾ ਪੀਣਾ ਫ੍ਰੀ ਹੈ, ਰਹਿਣਾ ਸਾਰਾ, ਕੋਈ ਪੈਸਾ ਨਹੀਂ, ਸਿਰਫ ਇਕੱਤੀ ਸੌ ਰੁਪਿਆ ਟ੍ਰੇਨਿੰਗ ਦਾ ਹੈ। ਤੇ ਉਹਦੇ ਵਿੱਚੋਂ ਪੰਜ ਸੌ ਰੁਪਿਆ ਪਹਿਲਾਂ ਤੁਸੀਂ ਗੂਗਲ ਪੇ ਕਰਕੇ ਸਾਨੂੰ ਆਪਣੀ ਸੀਟ ਬੁੱਕ ਕਰਵਾ ਸਕਦੇ ਹੋ। ਤੇ ਸੰਡੇ ਨੂੰ ਤੁਸੀਂ ਸਵੇਰੇ ਦਸ ਵਜੇ ਤੱਕ ਪਹੁੰਚ ਜਾਓ। ਅਗਰ ਤੁਸੀਂ ਲੱਗਦਾ ਵੀ ਸੰਡੇ ਨੂੰ ਨਹੀਂ ਪਹੁੰਚ ਸਕਦੇ, ਤਾਂ ਤੁਸੀਂ ਇੱਕ ਦਿਨ ਪਹਿਲਾਂ ਆ ਜਾਓ। ਇੱਥੋਂ ਤੁਸੀਂ ਲੱਗਦਾ ਸ਼ਾਮ ਨੂੰ ਤੁਸੀਂ ਨਹੀਂ ਘਰੇ ਪਹੁੰਚ ਸਕਦੇ, ਤਾਂ ਤੁਸੀਂ ਇੱਥੇ ਰਹੋ, ਅਗਲੇ ਦਿਨ ਨੈਕਸਟ ਡੇ ਤੁਸੀਂ ਚਲੇ ਜਾਓ।